ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਸਭ ਜਾਣਦੇ ਹਾਂ, ਆਪਣਾ ਪੰਜਾਬ ਇਸ ਟਾਈਮ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ ਹੈ। ਬਹੁਤ ਹੀ ਲੋਕਾਂ ਦਾ ਜਾਨੀ ਅਤੇ ਮਾਲੀ ਨੁਕਸਾਨ ਹੋ ਚੁੱਕਿਆ ਹੈ। ਲੋਕਾਂ ਦੇ ਘਰ ਢਹਿ ਢੇਰੀ ਹੋ ਚੁੱਕੇ ਹਨ, ਲੋਕਾਂ ਦੀਆਂ ਫਸਲਾਂ ਖਰਾਬ ਹੋ ਚੁੱਕੀਆਂ ਹਨ ਹੜ੍ਹ ਕਰਕੇ। ਤੇ ਸਾਡੀ ਲੁਧਿਆਣਾ ਦੀ ਯੂਥ ਦੀ ਟੀਮ ਆਪਣੇ ਤੌਰ ਤੇ ਲੋਕਾਂ ਦੀ ਸੇਵਾ ਕਰਨ ਜਾ ਰਹੀ ਹੈ। ਸਾਡਾ ਕੋਈ ਵੀ ਵੀਰ ਭਰਾ ਜੋ ਸਾਨੂੰ ਸੁਣ ਰਿਹਾ ਹੈ, ਕਿਸੇ ਤਰ੍ਹਾਂ ਦੀ ਵੀ ਸਹਾਇਤਾ ਕਰਨਾ ਚਾਹੁੰਦਾ ਹੈ, ਸਾਨੂੰ ਪੈਸਿਆਂ ਦੀ ਲੋੜ ਨਹੀਂ। ਤੁਸੀਂ ਜੋ ਵੀ ਸੁੱਕਾ ਰਾਸ਼ਨ, ਸੁੱਕੀਆਂ ਸਬਜ਼ੀਆਂ, ਮੈਡੀਕਲ, ਲੋਕਾਂ ਦੇ ਸਿਰ ਢੱਕਣ ਲਈ ਤਰਪਾਲਾਂ, ਜੋ ਵੀ ਜਿੰਨੇ ਜੋਗੀ ਸਹਾਇਤਾ ਕਰ ਸਕਦੇ ਹੋ, ਸਾਡੇ ਥੱਲੇ ਦਿੱਤੇ ਨੰਬਰਾਂ ਤੇ ਸੰਪਰਕ ਕਰਿਓ।
ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਮੇਰੇ ਵੀਰ ਜਿਹੜੇ ਜਿਹੜੇ ਸਾਨੂੰ ਦੇਖ ਰਹੇ ਨੇ, ਸਾਡਾ ਸਾਥ ਦਿਓ। ਇਹ ਸੇਵਾ ਆਪਣੇ ਲਈ ਬਹੁਤ ਵੱਡੀ ਚੀਜ਼ ਆ, ਕਿਉਂਕਿ ਇਸ ਟਾਈਮ ਆਪਣਾ ਪੰਜਾਬ ਬਹੁਤ ਬਹੁਤ ਦੁੱਖ ਦੀ ਘੜੀ ਦੇ ਵਿੱਚ ਹੈ। ਆਪਾਂ ਹੁਣ ਸਾਰੇ ਰਲ ਮਿਲ ਕੇ ਅਰਦਾਸ ਕਰੀਏ ਕਿ ਰੱਬ ਸਾਰਿਆਂ ਦੇ ਕਿਰਪਾ ਕਰੇ ਤੇ ਸਾਡੇ ਹੀ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਕਿ ਅਸੀਂ ਇਸ ਸੇਵਾ ਨੂੰ ਮੁਕੰਮਲ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।